ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਨਮਸਤੇ, ਵਾਗਵਾਨ। ਸੋ ਗਾਇਸ, ਅੱਜ super singh ਦਾ trailer ਆ ਗਿਆ। Diljit Dosanjh, if you watching this, ਤੁਸੀਂ ਪਲੀਜ਼ ਲਾਈਕ ਕਰ ਲਿਓ, ਸ਼ੇਅਰ ਕਰ ਦਿਓ ਮੇਰਾ ਚੈਨਲ, ਠੀਕ ਹੈ। ਤੇ dilijit dosanjh ਤੇ sonam bajwa, ਜੂਨ ਵਿੱਚ ਤਾਂ ਉਹਦੀ ਫਿਲਮ ਹਰੇਕ ਬਲੌਕਬਸਟਰ ਹੁੰਦੀ ਹੈ, 50 ਕਰੋੜ ਤਾਂ ਟੱਪੂਗੀ ਫਿਲਮ। ਤੇ ਬੜੇ ਚਿਰਾਂ ਬਾਅਦ dilijit dosanjh ਦੀ ਫਿਲਮ ਆ ਰਹੀ ਹੈ, ਬੜੇ ਧੂਮਾਂ ਪਾ ਰਿਹਾ ਬਾਲੀਵੁੱਡ ਵਿੱਚ। ਤੇ ਅਗਰ ਜਹਾਜ਼ ਕਦੀ ਕੁਛ ਹੈ, ਹਟ ਜਾ ਕੰਜਰਾ, ਬਹੁਤ ਜ਼ਿਆਦਾ ਹੀ ਕਰਦਾ ਤੂੰ ਹੁਣ। ਪਰ ਬਾਕੀ ਸਾਈਡ ਤੇ ਗੱਲਾਂ, ਮੈਂ big fan of you Diljit Dosanjh and can't wait to see the trailer. ਕੁਛ ਗਲਤੀ ਹੋਈ ਵੇਖ ਲਿਓ। ਤੇ ਤੁਸੀਂ ਪੰਜਾਬੀ ਹੋ ਜਿੰਨੇ, ਜਿਹੜਾ ਵੀ ਮੇਰਾ trailer ਦੇਖ ਰਿਹਾ ਆ, ਪਲੀਜ਼ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰਾ ਸਬਸਕ੍ਰਾਈਬ ਕਰੋ ਮੇਰਾ ਚੈਨਲ, ਠੀਕ ਹੈ। ਕਮੈਂਟ ਤਾਂ ਕੋਈ ਕਰਦਾ ਨਹੀਂ ਹੈਗਾ, ਕੋਈ ਕਮੈਂਟ ਵੀ ਕਰ ਦਿਓ, ਠੀਕ ਹੈ, ਠੀਕ ਹੈ। ਤੇ ਆਪਾਂ trailer reaction ਕਰ ਲਈਏ ਤੇ ਦੇਖੋ ਕੀ ਹੁੰਦਾ।
ਪਰਸੋਂ ਅਸੀਂ ਤੁਹਾਨੂੰ ਦਿਖਾਇਆ ਸੀ ਕਿ super singh ਨੇ ਕਿਵੇਂ ਮੌਂਟਰੀਅਲ 'ਚ ਇੱਕ ਵੱਡਾ ਹਾਦਸਾ ਹੋਣ ਤੋਂ ਰੋਕਿਆ,
ਉਹ ਵੱਡਾ ਹਾਦਸਾ ਰੋਕ ਲਿਆ ਓਏ।
ਤੇ ਹੁਣ ਖਬਰ ਮਿਲ ਰਹੀ ਹੈ ਕਿ ਸੁਪਰ ਸਿੰਘ ਨੇ ਇੱਕ ਸੜਦੀ ਹੋਈ ਬਿਲਡਿੰਗ 'ਚੋਂ 17 ਲੋਕਾਂ ਦੀ ਜਾਨ ਬਚਾਈ।
ਸੁਪਰ ਪਹਿਲੀ ਪੰਜਾਬੀ super hero film, I'm so excited. ਉਹ ਤਾਂ ਕ੍ਰਿਸ਼ਨ ਵਾਲਾ ਵੀ ਬੜਾ ਵਧੀਆ ਹੈ,
super singh ਲੋਕਾਂ ਲਈ ਇੱਕ ਫਰਿਸ਼ਤਾ ਬਣ ਕੇ ਸਾਹਮਣੇ ਆਇਆ। ਆਏ ਦਿਨ ਉਸ ਨਾਲ ਜੁੜੀਆਂ ਅਣਗਿਣਤ ਗੱਲਾਂ ਸੁਣਨ ਨੂੰ ਮਿਲ ਰਹੀਆਂ।
ਉਹ ਤਾਂ ਕ੍ਰਿਸ਼ਨ ਵਾਲਾ ਵੀ ਸਹੀ ਲੱਗਦੀ ਆ।
super singh ਕਰਕੇ ਲੋਕਾਂ ਵਿੱਚ ਸਿੱਖਾਂ ਪ੍ਰਤੀ ਪਿਆਰ ਅਤੇ ਸਤਿਕਾਰ ਦੀ ਭਾਵਨਾ ਜ਼ੋਰ ਫੜ ਰਹੀ ਹੈ।
ਸੌਰੀ, ਬਾਹੂਬਲੀ ਨਾਲੋਂ CGI better ਹੈ।
ਪਰ super singh ਕੌਣ ਹੈ, ਇਸ ਗੱਲ ਦੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ।
ਉਹ dilijit dosanjh ਆ ਸਾਡਾ।
ਕਿੱਥੋਂ ਛੜਪੀ ਇਹ?
ਉਹ ਖਾਜ ਲੱਗ ਗਈ, ਉਹ ਕੱਪੜਾ ਵੀ ਨਹੀਂ ਲਾ ਸਕਦਾ ਪਤਾ, ਪੰਜਾਬੀ ਦਾ ਪਿੱਛੇ ਹੱਥ ਪਾ ਕੇ ਕਰਦੇ ਆ।
ਹਾਂ,
ਉਹ ਲੈ ਬਾਲਾਜੀ ਮੋਸ਼ਨ ਪਿਕਚਰਸ, ਇਹਨਾਂ ਦੀ ਪਹਿਲੀ ਫਲਾਪ, ਉਹ ਸੁਪਰ ਹੀਰੋ ਫਿਲਮ ਕੱਢੀ ਸੀ, ਫਲਾਪ ਹੋਈ ਸੀਗੀ।
ਹੁਣ ਇੱਕ ਤਾਂ ਮੈਂ ਅੰਗਰੇਜ਼ ਆ, ਉੱਤੋਂ ਮੈਂ ਸੈਮ ਆ।
ਦਿਲਜੀਤ ਹੀ ਹਿੱਟ ਕਰਾਊਗਾ।
ਆ ਪਿਛਲੇ ਸਾਲ ਤੱਕ ਨਾ ਬੈਲਜੀਅਮ ਨੂੰ ਬਲਗਮ ਪੜਦਾ ਹੁੰਦਾ ਸੀ, ਮੈਂ ਮਸਾਂ ਠੀਕ ਕਰਾਇਆ।
ਹੁਣ ਤਾਂ ਮੈਂ ਬੋਲਣ ਲੱਗਾ 50 ਕਿੱਲਿਆਂ ਜਿੰਨੀ ਅੰਗਰੇਜ਼ੀ ਹੋਈ ਥੁੱਕ ਚ ਖਿਲਾਰ ਦੇਣਾ। Don't you mess with me ਫੱਤੂ ਟਿੰਗੇ।
ਓਏ ਹੋਏ, ਹਾਂ
ਤੇਰੇ ਲਈ ਉਹਦੇ ਦਿਲ 'ਚ ਕੁਛ ਨਹੀਂ ਹੈਗਾ ਡਫਰਾ।
ਉਹ ਸੋਹਣੀ ਆ ਅਗਲੀ, ਉੱਤੋਂ ਗੋਰੀ ਆ ਵੀਰੇ, ਟਾਈਮ ਤਾਂ ਲਾਊ ਆ, ਦੇਸਣਾ ਵਾਂਗੂ ਥੋੜੋ।
ਪੀਲੀ ਪੱਗ ਸੋਹਣੀ ਲੱਗਦੀ ਆ।
ਸੋਹਣਾ ਮੁੰਡਾ ਵਿਦ ਆਈਫੋਨ ਦੇਖਿਆ ਨਹੀਂ ਤੇ ਲਾਵਾਂ ਲੈਣ ਨੂੰ ਲਟਦੀਆਂ ਹੀ ਫਿਰਨਗੀਆਂ। ਯਾਰ ਕੱਲ ਮੈਂ ਤੈਨੂੰ ਇੰਨਾ ਉਡੀਕਿਆ, ਇੰਨਾ ਉਡੀਕਿਆ, ਸਾਡਾ ਤਾਂ ਟਾਈਮ ਵੀ ਸੀ ਥੱਕ ਗਿਆ ਯਾਰ।
ਝੂਠ ਹੈ ਇਹ ਓਦਾਂ।
I wanted to come, but my cat had a baby.
ਉਹ ਮੈਂ ਮਾਸੜ ਬਣ ਗਿਆ ਫਿਰ।
Where you think you're going, bro?
ਨਹੀਂ ਨਹੀਂ ਨਹੀਂ, ਗੋਲੀ ਨਾ ਚਲੇ, ਨਾ ਨਾ ਨਾ, ਨਹੀਂ ਨਹੀਂ ਨਹੀਂ। ਮੇਰਾ ਲਵਲੀ ਪੁੱਤ ਮਾਰਦਾ ਮੰਮੀ ਏ।
ਉਹ ਨਸ, ਉਹ ਨੱਕ 'ਚ ਇਹਦੇ, ਉਹ ਗੋਲੀ ਦੇ ਨੱਕ 'ਚ ਆ।
ਹਾਂ,
ਮੈਨੂੰ ਲੱਗਦਾ ਤੇਰੇ 'ਚ ਕੋਈ ਸਪੈਸ਼ਲ ਪਾਵਰਸ ਆ ਗਈਆਂ, ਲਾਈਕ ਅ ਸੁਪਰ ਹੀਰੋ।
ਮਤਲਬ ਸ਼ਕਤੀਆਂ।
ਇਹ ਕਿੱਦਾਂ ਆਈਆਂ? ਦਿਖਾਇਆ ਨਹੀਂ ਕਿੱਦਾਂ ਆਈਆਂ। ਇੰਟਰਸਟਿੰਗ। ਓਏ ਤੁਸੀਂ ਮੈਂ ਇਦਾਂ ਹੀ ਕਰਦਾ ਸੀ, ਮੈਨੂੰ ਜੇ ਆਏ ਹੁੰਦੇ ਪਾਵਰ ਨਾ, ਮੈਂ ਇਦਾਂ ਹੀ ਕਰਨਾ ਸੀ।
ਉਸਤਾਦ ਦੱਸ ਹੋਰ ਕੀ ਕਰਾਂ ਮੈਂ ਚੱਲਾਂ। ਸੁਸੂ ਕਰਕੇ ਦੇਖਿਆ ਧਾਰ ਕਿੱਡੀ ਦੂਰ ਤੱਕ ਜਾਂਦੀ ਆ।
ਹੈ
ਆ ਤੂੰ ਵੀ ਆਪਣੇ ਕੋਈ ਸਟਿੱਕਰ ਸਟੁੱਕਰ ਛਪਵਾ ਲਾ। ਆ ਡੋਰੇਮੋਨ, ਬੈਟਮੋਨ, ਬੱਚਿਆਂ ਦੇ ਕੱਛਾਂ ਤੱਕ ਤੇ ਛਪੇ ਪਏ।
ਬੈਟਮੈਨ ਡੋਰ।
ਪ੍ਰਮੋਸ਼ਨ ਜ਼ਰੂਰੀ ਆ ਪੁੱਤ।
ਉਹ ਮੈਂ ਹਲੇ ਨਵਾਂ ਹੀ ਕੀਤਾ ਨਾ ਜੀ ਸਟਾਰਟ ਕੰਮ।
ਓਏ ਓਏ, ਉੱਡ ਗਿਆ।
ਥੋੜ੍ਹੇ ਜਿਹਾ ਮੂੰਹ ਘੁਮਾ ਲਓ ਨਾ ਜੀ ਉੱਧਰ। ਮੈਂ ਜਦੋਂ ਉੜਦਾ ਪੱਟ ਤੇ ਹੱਥ ਮਾਰ ਕੇ ਉੜਦਾ ਨਾ ਜੀ, ਮੈਨੂੰ ਲੇਡੀਜ਼ ਤੋਂ ਥੋੜੀ ਜਿਹੀ ਸੰਗ ਆਉਂਦੀ ਆ।
ਪਿੱਛੇ ਮਿਊਜ਼ਿਕ ਵਧੀਆ। ਉੱਤੇ ਨੂੰ ਜਾਂਦਾ ਸਿੱਧਾ।
ਹੁਣ ਇਹ ਸਿੰਘ ਕੱਲਾ ਗੋਰਿਆਂ ਨੂੰ ਨਹੀਂ, ਪੂਰੀ ਦੁਨੀਆ ਨੂੰ ਦੱਸੂ ਅਸੀਂ ਕੌਣ ਹੁੰਨੇ ਆ।
ਆ
ਸਾਰਿਆਂ ਨੂੰ ਲਾ ਪਤਾ ਦੇਣਾ ਵੀ ਇੱਕ ਤਾਂ ਅਸੀਂ ਸਿੰਘ, ਉੱਤੋਂ ਸੁਪਰ।
ਆ ਓਏ ਹੋਏ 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 ਹੋਏ, ਰਾਕਟ ਦੇ ਪਿੱਛੇ ਜਾ ਰਿਹਾ ਤਾਂ ਲੱਗਦਾ ਇਹ ਦੁਨੀਆ ਨੇ ਬਚਾਉਣਾ। ਉਹ ਲੈ ਜਹਾਜ਼ ਚੱਕਿਆ ਉਹਨਾਂ ਨੇ ਪੱਕਾ ਚੱਕਤਾ। ਓਏ ਹੋਏ, ਆਹ ਤਾਂ ਸੀਨ ਕਦੇ ਹੋਇਆ ਨਹੀਂ। ਓਏ ਹੋਏ ਹੋਏ, ਓਏ ਓਏ, ਪਾਥੀ ਰਹਿ ਗਈ। ਓ ਵਾਹ ਜੀ ਵਾਹ, ਕੀ ਬਾਤ ਹੈ। Everyone, I love this trailer. Seriously, Punjabi film ਦਾ ਇਸ ਲਈ ਇਸ ਮਹੀਨੇ ਦਾ ਬੈਸਟ trailer ਆ। ਸਿੰਘ ਸਾਹਿਬ ਬਹਾਦਰ ਤੋਂ ਵੀ ਬੈਟਰ ਆ ਤੇ ਲਾਹੌਰੀ ਉਹ ਆਪਣੀ ਸਾਈਡ ਤੇ, ਬਾਕੀ ਸਾਰੀ ਫਿਲਮ ਆਪਣੀ ਸਾਈਡ ਤੇ, ਪਰ ਪੰਜਾਬੀ ਵਿੱਚ ਪਹਿਲੀ super hero film, amazing. I loved it and I just loved every single part of it. Basically the trailer, obviously the film ਇੰਨਾ ਕੁਝ ਸਟੋਰੀ ਨਹੀਂ ਦੱਸਦੀ। The best thing ਇਸ ਪੰਜਾਬੀ ਫਿਲਮ ਨੇ ਕੋਈ ਸਟੋਰੀ ਨਹੀਂ ਦੱਸੀ, ਇੱਦਾਂ ਹੋਇਆ, ਹੋ ਕੀ ਰਿਹਾ ਆ, ਕਿੱਦਾਂ ਪਾਵਰ ਆਈ ਉਹਦੇ ਵਿੱਚ, ਕੌਣ ਉਹਦੇ ਵਿੱਚ ਈਵਲ ਬੰਦਾ ਆ, ਕੌਣ ਸ਼ੈਤਾਨ ਆ। ਉਹਨੇ ਦੁਨੀਆ ਨੂੰ ਲਾਈਕ ਬਸ ਇਹ ਦਿਖਾ ਰਿਹਾ, ਛੋਟੇ ਛੋਟੇ ਸੀਨ, ਦੁਨੀਆ ਨੂੰ ਬਚਾ ਰਿਹਾ ਆ, ਚੰਗੇ ਕੰਮ ਕਰ ਰਿਹਾ ਆ, ਇੱਕ ਪੋਜ਼ਿਟਿਵ ਮੈਸੇਜ ਹੋਊਗਾ ਚੰਗਾ ਦਿਖਾਉਣ ਲਈ। ਤਾਂ ਸਿੰਘ ਜੋਕਰ ਨਹੀਂ ਹੈਗੇ, ਜਿੱਦਾਂ ਹੁਣ ਜੱਟੂ ਸਿੰਘ ਆ, ਨਿਕਲ ਲੱਗੀ ਫਿਲਮ ਜੱਟੂ ਸਰਦਾਰ ਇੰਜੀਨੀਅਰ ਜੋ ਵੀ ਹੈਗੀ ਆ ਬੇਕਾਰ ਹੈ ਨਾ, ਉਹ ਤੇ ਕਿੰਨੀ ਆਪਣੇ ਸਿੱਖਾਂ ਦੀ ਬੇਇੱਜ਼ਤੀ ਪਟਕੀ ਬਣ ਕੇ। ਆਹ ਦੇਖ ਲੈ, dilijit dosanjh ਨੇ ਫੱਟੇ ਚੱਕ ਤੇ ਲੱਗ ਇਸ ਵੇਲੇ number 1। I loved it, guys, and I just can't wait to watch this film. I just can't wait. It's so amazing. Story ਨਹੀਂ ਕੋਈ ਦੱਸੀ ਹੈਗੀ ਤੁਹਾਨੂੰ, ਬਸ ਬੇਸਿਕ ਬੇਸਿਕ ਸੀਨ ਦੱਸਿਆ ਜਿਸ ਤੁਸੀਂ ਦੇਖ ਕੇ ਤੁਹਾਨੂੰ ਮਜ਼ਾ ਆ ਰਿਹਾ ਆ। ਗੁੱਡ ਕਾਮੇਡੀ, ਸਕਰੀਨ ਪਲੇ ਵਧੀਆ, Diljit look really good, Sonam Bajwa ਵੀ ਐਕਟਿੰਗ ਵਧੀਆ ਆ ਤੇ ਡਬਿੰਗ, CGI guys, Punjabi film ਵਿੱਚ CGI ਤਾਂ ਵਾਧੂ। ਮੈਂ ਤਾਂ ਕਹਿੰਦਾ ਕ੍ਰਿਸ਼ ਤੋਂ ਵੀ, ਜਿਹੜੀ ਕ੍ਰਿਸ਼ ਬਣੀ ਸੀਗੀ 3, ਉਹ ਤੋਂ ਵੀ ਬੈਟਰ CGI ਆ। ਲਾਈਕ ਉਹ 'ਚ ਐਟਲੀਸਟ ਲੱਗਦਾ ਹੈ ਥੋੜਾ ਬਹੁਤਾ ਸਹੀ। ਉਹ ਕ੍ਰਿਸ਼ ਵਿੱਚ ਤਾਂ ਕਾਫੀ ਲੱਗਦਾ ਉਹ ਕ੍ਰੈਪ, ਇਹ ਤਾਂ ਪੱਕਾ ਲਾਈਕ ਕੰਪਿਊਟਰ ਸਿਸਟਮ ਆ, ਫੇਕ ਕਿੰਨਾ ਲੱਗਦਾ, ਪਰ ਇਹ 'ਚ ਫਿਰ ਵੀ ਸਹੀ, ਜਿੱਦਾਂ ਵੀ ਗੁੱਡ। ਜਿੰਨੇ ਬਜਟ 'ਚ ਬਣਾਈ ਹੋਣੀ ਆ, ਮੈਂ ਕਹਿੰਦਾ ਵਧੀਆ ਬਜਟ ਇਹਨਾਂ ਦਾ, ਤੀਹ ਮਸੇ 10-20 ਕਰੋੜ 'ਚ ਬਣਾਈ ਹੋਣੀ ਇਹਨਾਂ ਨੇ, ਪਰ ਵਰਥ it. ਮੈਨੂੰ CGI ਬਹੁਤ ਸੋਹਣੀ ਲੱਗੀ ਤੇ I don't know man, ਮੈਨੂੰ ਤਾਂ ਬਹੁਤ ਲੱਗੀ ਵਧੀਆ trailer. ਤੁਹਾਨੂੰ ਜਿੱਦਾਂ ਕਿੱਦਾਂ ਲੱਗਿਆ, ਪਲੀਜ਼ ਕਮੈਂਟ ਬਲੋ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਪਲੀਜ਼ ਮੇਰਾ ਰਿਐਕਸ਼ਨ ਦਿਲਜੀਤ ਤੱਕ ਪਹੁੰਚਾ ਦਿਓ, ਠੀਕ ਹੈ? ਤੇ ਸਬਸਕ੍ਰਾਈਬ ਕਰੋ। Thank you for watching guys and I love you all, and ਤੁਸੀਂ ਇਹਦੇ ਸ਼ੇਅਰ ਕਰੀ ਜਾਓ, ਸਬਸਕ੍ਰਾਈਬ ਕਰੀ ਜਾਓ ਤੇ ਸਪੋਰਟ ਕਰੀ ਜਾਓ ਤੇ ਆਪਾਂ ਆਵਾਂਗੇ ਨੈਕਸਟ trailer reaction ਨਾਲ। ਹਾਲੇ ਮੈਂ ਆਪਣੇ ਫਰੈਂਡਾਂ ਨੂੰ ਦਿਖਾਉਣਾ ਆ, ਉਹਨਾਂ ਦਾ ਰਿਐਕਸ਼ਨ ਮੈਂ ਲੈਣਾ, ਉਹ ਕੀ ਸੋਚਦੇ ਆ dilijit dosanjh ਦੀ ਫਿਲਮ ਰਿਐਕਸ਼ਨ ਬਾਰੇ। ਸੋ ਮੈਂ ਸੈਕੰਡ ਰਿਐਕਸ਼ਨ ਦਿਲਜੀਤ ਦਾ ਪਾਉਂਗਾ। ਇਦਾਂ ਨਾ ਸੋਚਿਓ ਮੈਂ ਜਾਣ ਕੇ, ਪਰ ਮੈਂ ਦੂਜਿਆਂ ਦਾ ਰਿਐਕਸ਼ਨ ਲੈਣਾ ਚਾਹੁੰਦਾ ਕਿਉਂਕਿ ਇਹਨਾਂ ਹਾਲੇ ਨਹੀਂ ਪਤਾ ਹੋਣਾ, ਠੀਕ ਹੈ? ਸੋ ਮੈਨੂੰ ਤਾਂ ਬਹੁਤ ਐਕਸਾਈਟਡ ਹੈ 16 ਜੂਨ ਦਾ। Yes, Kant wait. ਚਲੋ guys, see you later then. Okay, peace, bye.